ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਸਿਆਸੀ ਮਾਹਰ ਤੇ ਸੀਨੀਅਰ ਪੱਤਰਕਾਰ ਸਰਦਾਰ ਜਸਬੀਰ ਸਿੰਘ ਪੱਟੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਖਬਰਾਂ ਤੇ ਮੁੱਦਿਆਂ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਵੀ ਕਰੋਗੇ। ਸਵਾਗਤ ਹੈ ਤੁਹਾਡਾ ਪੱਟੀ ਸਾਹਿਬ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਹਿੰਦੇ ਪੰਜਾਬ 'ਚ ਇੱਕ ਹੋਰ ਨਵੀਂ ਪਾਰਟੀ ਜਨਮ ਲੈ ਰਹੀ ਹੈ, ਨਵਜੋਤ ਸਿੱਧੂ ਦੇ ਸਿਰੇ ਸਿਹਰਾ ਬੰਨਿਆ ਜਾਣਾ। rahul gandhi ਦੇ ਪੰਜਾਬ ਆਉਣ ਤੋਂ ਪਹਿਲਾਂ ਇਹ ਧਮਾਕਾ, ਹਾਲਾਂਕਿ ਨਵਜੋਤ ਕੌਰ ਸਿੱਧੂ ਜਿਹੜੇ ਨੇ ਉਹ ਲਗਾਤਾਰ rahul gandhi ਨੂੰ ਬੀਤੇ ਕੁਝ ਦਿਨਾਂ ਤੋਂ ਟਾਰਗੇਟ ਕਰ ਰਹੇ ਨੇ ਨਿੱਜੀ ਤੌਰ ਦੇ ਉੱਤੇ ਵੀ, ਪਰ ਕੀ ਉਹਨਾਂ ਦੀ ਪਾਰਟੀ ਪੰਜਾਬ ਦੇ ਵਿੱਚ ਸਫਲਤਾ ਨਾਲ ਪੈਰ ਲਾ ਸਕੇਗੀ? ਕੀ ਉਹ ਮੁੱਦਿਆਂ ਦੇ ਉੱਤੇ ਕੇਂਦਰਿਤ ਹੋ ਕੇ, ਜਿਵੇਂ ਉਹ ਏਜੰਡਿਆਂ ਦੀ ਗੱਲ ਕਰਦੇ ਨੇ, ਕੀ ਉਹ ਪੰਜਾਬ ਦੇ ਲੋਕਾਂ ਨੂੰ ਪ੍ਰਭਾਵਿਤ ਕਰ ਸਕਣਗੇ ਪੱਟੀ ਸਾਹਿਬ, ਜਾਂ ਫਿਰ ਅਸੀਂ ਇਸ ਪਾਰਟੀ ਦਾ ਭਵਿੱਖ ਜਾਂ ਇਸ ਪਾਰਟੀ ਦਾ ਪੰਜਾਬ ਦੀ ਸਿਆਸਤ 'ਚ ਹਲਚਲ ਮਚਾਉਣਾ ਕਿਵੇਂ ਮੰਨੀਏ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਆਪਣੀ ਰੈਪੂਟੇਸ਼ਨ ਇੰਨੀ ਕੁ ਖਰਾਬ ਕਰ ਲਈ ਆ ਜਿੰਨੀ ਕੁ ਝੂਠ ਬੋਲੀ ਹੈ। ਪਾਰਟੀਆਂ ਬਣਾਉਣਾ ਤੇ ਪਾਰਟੀਆਂ ਚਲਾਉਣਾ ਇੰਨਾ ਸੌਖਾ ਕੰਮ ਨਹੀਂ ਗਾ। ਤੇ ਬੀਬੀ ਨਵਜੋਤ ਕੌਰ ਕਹਿੰਦੀ ਆ ਵੀ ਨਵਜੋਤ ਸਿੰਘ ਸਿੱਧੂ ਉਹ ਵਾਪਸ ਬੈਕ ਪੋਲਿਟਿਕਸ ਨਹੀਂ ਆ ਸਕਦਾ। ਉਹਨੇ ਇੱਕ ਸਾਲ ਦੇ 6 ਕੰਟਰੈਕਟ ਸਾਈਨ ਕੀਤੇ ਨੇ। ਉਹ ਕਹਿੰਦੀ ਅਸੀਂ ਇੱਥੇ ਬੈਠਾਂਗੇ, ਛੇਤੀ ਬੈਠਾਂਗੇ ਤੇ ਆਪਣਾ ਪੰਜਾਬ ਔਰ ਜਿੱਤੇਗਾ ਪੰਜਾਬ ਇੱਕ ਪਾਰਟੀ ਬਣਾਵਾਂਗੇ। ਤੇ ਵਾਸਤੇ 22 ਫਰਵਰੀ ਨੂੰ ਇਹਨਾਂ ਪਟਿਆਲਾ 'ਚ ਇੱਕ ਕਹਿੰਦੇ ਵੀ ਅਸੀਂ ਰੈਂਟ ਇੱਕ ਆਫਿਸ ਲੈ ਕੇ ਕਿਰਾਏ ਤੇ ਉੱਥੇ ਕੰਮ ਸ਼ੁਰੂ ਕਰਾਂਗੇ। ਜਿਹੜੇ ਸਿਪਾਹ ਸਲਾਰ ਨਵਜੋਤ ਸਿੰਘ ਸਿੱਧੂ ਨੇ ਉਹ ਉਹਦੀ ਬੀਬੀ ਦਾ ਸਾਥ ਜ਼ਰੂਰ ਦੇਣਗੇ, ਪਰ ਇੰਨਾ ਸੌਖਾ ਨਹੀਂ ਗਾ ਵੀ ਤੁਸੀਂ 117 ਸੀਟਾਂ ਦੇ ਚੋਣ ਲੜ ਲਓ ਤੇ ਤੁਹਾਨੂੰ ਲੋਕੀ ਉਨੀਆਂ ਕੁ ਸੀਟਾਂ ਜਿਤਾ ਦੇਣ ਤੇ ਵੀ ਤੁਸੀਂ ਸਰਕਾਰ ਬਣਾਉਣ ਦੇ ਕਾਬਿਲ ਹੋ ਜਾਓ। ਮੈਂ ਜਿਹੜੀ ਗੱਲ ਪਹਿਲਾਂ ਕਹੀ ਇਹ ਵੀ ਉਹਦਾ ਇੱਕ ਹਿੱਸਾ। bjp ਇਹ ਚਾਹੁੰਦੀ ਆ ਵੀ ਪੰਜਾਬ ਦੇ ਵਿੱਚ ਇੰਨਾ ਕੁ ਖਲਾਰਾ ਪਾ ਦਿਓ, ਇੰਨਾ ਕੁ ਖਲਾਰਾ ਪਾ ਦਿਓ ਵੀ ਕਿਸੇ ਵੀ ਪਾਰਟੀ ਨੂੰ ਬਹੁਮਤ ਪ੍ਰਾਪਤ ਨਾ ਹੋਵੇ ਤੇ ਅਸੀਂ ਥਰੂ ਰਾਜਪਾਲ ਪੰਜਾਬ ਤੇ ਰਾਜ ਕਰੀਏ। ਇਹ ਵੀ ਉਸੇ ਗੱਲ ਦੀ ਇੱਕ ਕੜੀ ਆ। ਡਾਕਟਰ ਨਵਜੋਤ ਕੌਰ ਸਿੱਧੂ ਨੂੰ ਜਿੰਨਾ ਕੁਝ ਕਾਂਗਰਸ ਨੇ ਦਿੱਤਾ ਇਹ ਉਹਨਾਂ ਦੇ ਨਹੀਂ ਬਣੇ, bjp ਨੇ ਦਿੱਤਾ ਉਹਨਾਂ ਦੇ ਨਹੀਂ ਬਣੇ। ਜਿੰਨੀ ਛੇਤੀ ਬਕਾਇਦਾ ਤੌਰ ਤੇ ਨਵਜੋਤ ਸਿੰਘ ਸਿੱਧੂ ਨੂੰ ਬਾਕੀਆਂ ਨੂੰ ਫਾਰਗ ਕਰਕੇ ਪ੍ਰਧਾਨ ਬਣਾਇਆ ਗਿਆ ਸੀ, ਇਹ ਕਿੱਡੀ ਵੱਡੀ ਗੱਲ ਸੀ। ਸੁਨੀਲ ਜਾਖੜ ਦਾ ਕੀ ਕਸੂਰ ਸੀਗਾ? ਸੁਨੀਲ ਜਾਖੜ ਨੂੰ ਆਖਰਕਾਰ ਕਹਿਣਾ ਪਿਆ ਵੀ ਦਫ਼ਤਰ ਦੀਆਂ ਚਾਬੀਆਂ ਮੇਰੇ ਕੋਲ ਨੇ ਤੇ ਮੈਨੂੰ ਤਾਂ ਕਿਸੇ ਪੁੱਛਿਆ ਤੱਕ ਨਹੀਂ ਗਾ। ਇਸੇ ਰੋਸ ਦੇ ਵਜ੍ਹਾ ਹੀ ਉਹ bjp ਚਲੇ ਗਏ, ਭਾਵੇਂ ਕਿ ਉੱਥੇ ਉਹਨਾਂ ਦੀ ਸੈਟਿੰਗ ਨਹੀਂ ਹੋ ਰਹੀ, ਲੇਕਿਨ ਉਹ ਕਹਿੰਦਾ ਇੱਥੇ ਵੀ ਮੈਨੂੰ ਕਿਹੜਾ ਪੁੱਛਦਾ ਸੀ ਕੋਈ।
ਇਸ ਕਰਕੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਚਾਹੀਦਾ ਵੀ ਉਹ ਥੋੜ੍ਹੀ ਬਹੁਤ ਜਿਹੜੀ ਸਹਿਣਸ਼ੀਲਤਾ ਰੱਖੇ। ਸਿਆਸਤ ਸਹਿਣਸ਼ੀਲਤਾ ਬੜੀ ਮੰਗਦੀ ਹੈ। ਕਦੀ ਕਿਸੇ ਕਾਂਗਰਸੀ ਦੇ ਦੋਸ਼, ਕਦੀ ਕਿਸੇ ਕਾਂਗਰਸੀ ਦੇ ਦੋਸ਼। ਹੁਣ ਬੀਬੀ ਨੇ ਲਾਤਾ ਵੀ ਸੈਂਕੜੇ ਏਕੜ ਜ਼ਮੀਨ ਜਿਹੜੀ ਆ ਉਹ ਰਾਜਾ ਵੜਿੰਗ ਨੇ ਖਰੀਦੀ ਹੈ। ਤੇ ਰਾਜਾ ਵੜਿੰਗ ਨੂੰ ਪੁੱਛਿਆ, ਕਹਿੰਦਾ ਭਰਾਓ ਉਸ ਵੇਲੇ ਖਬਰ ਨਾ ਚਲਾ ਦਿਆ ਕਰੋ, ਪਹਿਲਾਂ ਅਗਲੇ ਦਾ ਵਰਸ਼ਨ ਤੇ ਲੈ ਲਿਆ ਕਰੋ ਤੇ ਬੀਬੀ ਕੋਲੋਂ ਕਾਗਜ਼ ਲਓ। ਬੀਬੀ ਨੂੰ ਕਹੋ ਬੀਬੀ ਜੀ ਉਹ ਕਾਗਜ਼ ਦੇ ਦਿਓ, ਡਾਕੂਮੈਂਟ ਦੇ ਦਿਓ ਵੀ ਜ਼ਮੀਨ ਉਹਨੇ ਕਿੱਥੇ ਖਰੀਦੀ ਹੈ, ਕਿੱਥੇ ਹੈਗੀ ਹੈ ਤੇ ਅਸੀਂ ਉੱਥੇ ਤੇ ਉੱਦਾਂ ਖਬਰ ਨਾ ਚਲਾਇਆ ਕਰੋ, ਕਿਸੇ ਦੀ ਬਦਨਾਮੀ ਕਰਨ ਤੋਂ ਪਹਿਲਾਂ ਉਹਦਾ ਸਟੇਟਸ ਵੇਖ ਲਿਆ ਕਰੋ ਕੀ ਹੈ ਕੀ ਨਹੀਂ ਬੰਦਾ। ਗੱਲ ਤੇ ਰਾਜੇ ਵੜਿੰਗ ਦੀ ਬਿਲਕੁਲ ਦਰੁਸਤ ਹੈਗੀ ਹੈ, ਲੇਕਿਨ ਬੀਬੀ ਨੂੰ ਏਦਾਂ ਨਹੀਂ ਚਾਹੀਦਾ ਵੀ ਏਦਾਂ ਕਿਸੇ ਦੀ ਪੱਤ ਉਛਾਲੇ। ਤੇ ਮੈਂ ਫਿਰ ਕਹਿ ਦਿਆਂ, ਇਹ ਜਿਹੜੀ ਆ ਇੱਕ ਹਿੱਸਾ ਵਾ ਉਹਦਾ। ਜਿੰਨੇ ਵੀ ਸਪਾਂਸਰਡ ਬਕਾਇਦਾ ਬਾਈ ਹੈਗੇ ਨੇ ਭਾਜਪਾ ਦੇ, ਉਹ ਕੋਈ ਵੀ ਜਿਹੜਾ ਵਾ ਉਹ ਭਾਜਪਾ ਦਾ ਨਾਂ ਨਹੀਂ ਲੈ ਰਿਹਾ। ਉਹ ਹਮਲੇ ਕਾਂਗਰਸ ਤੇ ਕਰ ਰਿਹਾ ਵਾ, ਅਕਾਲੀ ਦਲ ਤੇ ਕਰ ਰਿਹਾ ਵਾ, ਉਹ aam aadmi party ਤੇ ਕਰ ਰਿਹਾ ਵਾ, bjp ਦਾ ਉਹ ਨਾਂ ਨਹੀਂ ਲੈਂਦੇ। ਜਦ bjp ਦਾ ਨਾਂ ਲਓ, ਅੱਗੇ ਜਾ ਕੇ ਅਸੀਂ ਗੱਲ ਕਰਾਂਗੇ ਵੀ ਇੱਕ ਵਿਅਕਤੀ ਹੋਰ ਆਓ, ਬੜਾ ਤੜਫਦਾ ਅੱਜ ਕੱਲ੍ਹ, ਬੜਾ ਭੁੜਕਦਾ, ਉਹ ਵੀ ਅੱਜ ਕੱਲ੍ਹ ਜਿਹੜਾ ਪੰਥਕ ਦਾ ਬੜਾ ਨੁਮਾਇੰਦਾ ਬਣਿਆ, ਉਹਦੀ ਵੀ ਗੱਲ ਕਰਾਂਗੇ ਅਸੀਂ। ਲੇਕਿਨ ਬੀਬੀ ਨਵਜੋਤ ਕੌਰ ਸਿੱਧੂ ਜੀ, ਤੁਸੀਂ ਰੈਂਟ ਤੇ ਦਫ਼ਤਰ ਇੱਕ ਛੱਡ ਕੇ 10 ਲੈ ਲਓ, ਕੋਈ ਗੱਲ ਨਹੀਂ ਹੈਗੀ। ਲੇਕਿਨ ਜੇ ਤੁਸੀਂ ਕਹੋ ਨਾ ਵੀ ਅਸੀਂ ਪਾਰਟੀ ਆਪਣਾ ਪੰਜਾਬ ਤੇ ਜਿੱਤੇਗਾ ਪੰਜਾਬ ਬਣਾ ਕੇ ਤੇ ਇੱਥੇ ਕੁਝ ਨਾ ਕੁਝ ਕਰਤੱਵ ਵਿਖਾ ਦਿਆਂਗੇ, ਤੇ ਮੇਰੇ ਖਿਆਲ ਤੁਹਾਡੇ ਦੁਆਰਾ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਤੋਂ ਕੋਈ ਬਚਾ ਨਹੀਂ ਸਕਦਾ। ਠੀਕ ਆ, ਅਸੀਂ ਕਹਿੰਦੇ ਕਾਂਗਰਸੀ ਲੀਡਰ ਆਪਸ ਵਿੱਚ ਲੜੀ ਜਾਂਦੇ, ਮੁੱਖ ਮੰਤਰੀ ਬੜੇ ਹੋ ਗਏ ਆ, ਪਹਿਲਾਂ 6 ਸੀ, ਫਿਰ 8 ਹੋ ਗਏ, ਹੁਣ 10 ਹੋ ਗਏ ਮੁੱਖ ਮੰਤਰੀ ਪੰਜਾਬ ਦੇ ਵਿੱਚ। ਸੁਖਬੀਰ ਸਿੰਘ ਬਾਦਲ ਲੰਗੋਟੇ ਕੱਸੇ ਫਿਰਦਾ ਵਾ ਵੀ ਮੁੱਖ ਮੰਤਰੀ ਮੈਂ ਬਣਨਾ ਵਾ, ਤੇ ਮਜੀਠੀਆ ਕਹਿੰਦਾ ਦਾਅ ਲੱਗ ਜੇ ਤਾਂ ਆਪਾਂ ਬਣ ਜਾਂਗੇ। ਇਸ ਕਰਕੇ ਸਾਰੇ ਆਪੋ ਆਪਣੇ ਜਿਹੜੀ ਉਹ ਲਾਉਂਦੇ ਕਿਆਸ ਨਹੀਂ ਤੇ ਲਾਉਂਦੇ ਆ, ਲੇਕਿਨ ਗਾਂਹ ਦਿਸਦਾ ਕੁਛ ਨਹੀਂ ਹੈਗਾ। ਚੰਨੀ ਨੂੰ ਲਾਂਭੇ ਕਰਨ ਵਾਲੇ ਵਾਸਤੇ ਵੇਖੋ, ਰਾਜਾ ਵੜਿੰਗ ਨੇ ਕਹਿ ਦਿੱਤਾ ਭੂਪੇਸ਼ ਬਘੇਲ ਨੂੰ ਕਿ ਕਿਸੇ ਵੀ ਐਮਪੀ ਨੂੰ ਟਿਕਟ ਨਾ ਦਿਓ। ਤੇ ਫਿਰ ਚੰਨੀ ਨੇ ਆਪਣਾ ਜੋ ਜਿਸ ਤਰੀਕੇ ਨਾਲ ਜਵਾਬ ਦਿੱਤਾ ਵੀ ਭਾਈ ਮੈਂ ਘਰ ਬਹਿਣਾ ਚੁੱਪ ਕਰਕੇ, ਮੈਂ ਟਿਕਟ ਮੰਗੀ ਹੈ, ਟਿਕਟ ਤੇ ਦੇਣੀ ਹੈ, ਪਾਰਟੀ ਨੇ ਵੇਖਣਾ ਵੀ ਕਿਹਨੂੰ ਟਿਕਟ ਦਿੱਤੀ, ਕਿਹੜਾ ਬੰਦਾ ਜੇਤੂ ਆ ਤੇ ਕਿਹੜਾ ਨਹੀਂ ਜੇਤੂ। ਇਸੇ ਕਰਕੇ ਤੁਸੀਂ ਜਿਹੜੇ ਸੁਝਾਅ ਦਿੰਦੇ ਹੋ ਨਾ, ਇਹ ਕੋਈ ਬਹੁਤੇ ਵਧੀਆ ਨਹੀਂ। ਉਹ ਪ੍ਰਤਾਪ ਸਿੰਘ ਰਾਜਵੇ ਦਾ ਬਾਜਵੇ ਦਾ ਰਾਜਾ ਰਾਹ ਪੱਧਰਾ ਕਰਦਾ ਸੀਗਾ, ਬਾਜਵਾ ਉੱਥੇ ਬੈਠੇ ਸੁਣਦਾ ਰਹਿੰਦਾ, ਮੈਂ ਤਾਂ ਸੁਣਨਾ ਹੈ, ਮੈਂ ਤੇ ਗੱਲ ਕਰਨੀ ਆਪਣੀ ਕੋਈ ਨਹੀਂ ਹੈਗੀ।
ਪ੍ਰਗਟ ਸਿੰਘ ਜ਼ਰੂਰ ਕਦੇ ਕਦੇ ਚੋਭ ਜਿਹੀ ਮਾਰ ਕੇ ਤੇ ਫਿਰ ਚੁੱਪ ਕਰ ਜਾਂਦਾ ਵਾ। ਇਸ ਕਰਕੇ ਬੀਬੀ ਨਵਜੋਤ ਕੌਰ ਸਿੱਧੂ ਨੂੰ ਮੈਂ ਦੱਸ ਦਿਆਂ, ਬੀਬੀ ਜੀ ਜਿੰਨਾ ਮਰਜ਼ੀ ਜ਼ੋਰ ਲਾ ਲਓ, ਪਾਰਟੀਆਂ ਵੀ ਦੋ ਬਣਾ ਲਓ, ਚਾਰ ਬਣਾ ਲਓ, ਜੋ ਮਰਜ਼ੀ ਕਰ ਲਓ, ਤੁਹਾਡਾ ਰੈਪੂਟੇਸ਼ਨ ਜਿਹੜਾ ਨਾ ਉਹ ਆਮ ਲੋਕਾਂ ਦੇ ਵਿੱਚ ਐਜ਼ ਏ ਵਧੀਆ ਲੀਡਰ ਵਾਲਾ ਨਹੀਂ। ਨਵਜੋਤ ਸਿੰਘ ਸਿੱਧੂ ਲੋਕੀ ਪਸੰਦ ਕਰਦੇ ਸੀ, ਹੁਣ ਉਹ ਵੀ ਜਿਸ ਤਰੀਕਾ ਨਾਲ ਉਹਨੇ ਪਿੱਛੇ ਜੋ ਕੁਛ ਕੀਤਾ ਵਾ, ਲੋਕੀ ਦੁਖੀ ਹੋਵੇ ਤੇ ਛੱਡੋ ਪਰਾਂ ਨੂੰ ਕੀ ਕਰਨਾ। ਕਾਂਗਰਸ ਪਾਰਟੀ ਨੇ ਇਸੇ ਕਰਕੇ ਨਕਾਰ ਦਿੱਤਾ ਵਾ। ਬਰਨਾਲੇ ਦੇ ਵਿੱਚ rahul gandhi ਆ ਜਿਹੜੇ ਬੁਲਾਇਆ ਉਹਨਾਂ ਨਵਜੋਤ ਸਿੰਘ ਨੂੰ? ਬਿਲਕੁਲ ਨਹੀਂ ਬੁਲਾਇਆ ਉੱਥੇ ਉਹਨਾਂ ਨੂੰ। ਇਹ ਗੱਲਾਂ ਕਾਊਂਟ ਕਰਦੀਆਂ ਨੇ, ਤੁਹਾਡੀ ਆਪਣੀ ਰੈਪੂਟੇਸ਼ਨ ਤੁਸੀਂ ਆਪ ਖਰਾਬ ਕੀਤੀ ਆ। navjot sidhu ਨੂੰ ਮਾਣ ਸੀ ਵੀ ਮੇਰੇ ਤੋਂ ਵੱਡਾ ਇੱਥੇ ਸਿਆਣਾ ਕੋਈ ਨਹੀਂ ਹੈਗਾ, ਮੇਰੇ ਕੋਲ ਜੋ ਕੁਛ ਹੈਗਾ ਮੈਂ ਪੰਜਾਬ ਵਾਸਤੇ ਕਹਿੰਦਾ ਕੋਈ ਨਹੀਂ ਕਰ ਸਕਦਾ। ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਵੀ 7 ਮਹੀਨਿਆਂ ਦੀਆਂ 700 ਫਾਈਲ ਜਿਹੜੀ ਟੇਬਲ ਤੇ ਪਈਆਂ ਸੀ, ਇੱਕ ਫਾਈਲ ਨਹੀਂ ਸੀ ਕੱਢੀ, ਸਾਈਨ ਹੀ ਨਹੀਂ ਸੀ ਕਰਨਾ, ਇਹੋ ਜਿਹੇ ਮੰਤਰੀ ਨੂੰ ਕੀ ਲੈਣਾ। ਇਸ ਕਰਕੇ ਸੁਖਵਿੰਦਰ ਜੀ, ਮੇਰਾ ਇਹ ਕਹਿਣ ਤੋਂ ਭਾਵ ਆ ਵੀ ਬੀਬੀ ਨਵਜੋਤ ਕੌਰ ਸਿੱਧੂ ਜੋ ਮਰਜ਼ੀ ਕਰ ਲੇ, ਉਹ ਗੱਲ ਨਹੀਂ ਬਣਦੀ, ਉਹ ਗੱਲ ਨਹੀਂ ਬਣਨੀ ਜਿਹੜੀ ਪਹਿਲਾਂ ਸੀ ਕਿਤੇ ਨਵਜੋਤ ਸਿੰਘ ਸਿੱਧੂ ਦੀ। ਹੁਣ ਇਹਦੇ ਸਿਪਾਹ ਸਲਾਰ ਜਿਹੜੇ ਹੈਗੇ ਨੇ, ਉਹਨਾਂ ਦੇ ਨਾਂ ਨਹੀਂ ਮੈਂ ਲੈਣੇ, ਉਹ ਵੀ ਲੱਗੇ ਨੇ ਟਵੀਟ ਕਰਦੇ, ਬੀਬੀ ਨੇ ਆਹ ਟਵੀਟ ਕਰਤਾ, ਬੀਬੀ ਨੇ ਆਹ ਟਵੀਟ ਕਰਤਾ, ਬੀਬੀ ਨੇ ਆਹ ਟਵੀਟ ਕਰ ਦਿੱਤਾ। ਲੇਕਿਨ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਤੋਂ ਕੁਛ ਬਣੇ ਜੀ।
ਜੀ ਅੱਛਾ, ਉਧਰ ਦੂਜੇ ਬੰਨੇ ਪੰਥਕ ਏਕਤਾ ਵਾਲੇ ਵੀ, ਉਹ ਵੀ ਕਹਿੰਦੇ ਇਕੱਠੇ ਹੋ ਰਹੇ ਨੇ, ਬੀਬੀ ਸਤਵੰਤ ਕੌਰ ਹੋਰਾਂ ਨੇ ਮੀਟਿੰਗ ਸੱਦੀ ਹੈ। ਕੌਣ ਕੌਣ ਉਹਦੇ ਵਿੱਚ ਸ਼ਾਮਲ ਹੋ ਸਕਦਾ ਹੈ? ਆਪਣੇ ਪਿਛਲੇ ਦਿਨੀ ਬਿਕਰਮ ਮਜੀਠੀਆ ਵੀ ਲੱਗੇ ਸੀ, ਕਿ ਉਹਨਾਂ ਤੱਕ ਵੀ ਪਹੁੰਚ ਹੋਏਗੀ ਜਾਂ ਉਹਨਾਂ ਦੇ ਜ਼ਰੀਏ sukhbir badal ਨੂੰ ਇੱਕ ਝੰਡੇ ਥੱਲੇ ਲਿਆਉਣਗੇ, ਸਿਮਰਨਜੀਤ ਮਾਨ ਹੋਰੀ ਬੈਠੇ ਨੇ ਉਹਨਾਂ ਨੂੰ ਝੰਡੇ ਥੱਲੇ ਲਿਆਉਣਗੇ ਜਾਂ ਅੰਮ੍ਰਿਤਪਾਲ ਵਰਗਿਆਂ ਨੂੰ ਲਿਆਉਣਗੇ, ਹੋਰ ਜਿੰਨੇ ਵੀ ਨਿੱਕੇ ਮੋਟੇ ਪੰਥਕ ਸਿਆਸਤ ਕਰਦੇ ਨੇ ਉਹ ਸਾਰੇ ਦਲਾਂ ਨੂੰ ਕਿਵੇਂ ਇਕੱਠਾ ਕਰਨਗੇ?
ਜੇ ਬੀਬੀ ਸਤਵੰਤ ਕੌਰ ਦੀ ਗੱਲ ਕੀਤੀ ਆ, ਬੀਬੀ ਸਤਵੰਤ ਕੌਰ ਨੇ ਇੱਕ ਮੀਟਿੰਗ ਕੀਤੀ ਆਪਣੀ 5 ਮੈਂਬਰੀ ਕਮੇਟੀ ਜਿਹੜੀ ਬਣਾਈ ਸੀ ਇਹਨਾਂ ਨੇ। ਉਸ ਮੀਟਿੰਗ 'ਚ ਇਹਨਾਂ ਕਿਹਾ, ਬੀਬੀ ਜੀ ਇਹ ਗੱਲ ਕਹਿੰਦੇ ਨੇ ਵੀ 11 ਅਗਸਤ 2025 ਨੂੰ ਜਿਹੜਾ ਖਾਲਸਾ ਪੰਥ ਦੇ ਡੈਲੀਗੇਟ ਇਜਲਾਸ ਦੇ ਵਿੱਚ ਇੱਕ ਸਰਬਸੰਮਤੀ ਦਾ ਜਿਹੜਾ ਮਤਾ ਪਾਸ ਕੀਤਾ ਗਿਆ ਸੀ, ਉਹਦੇ ਵਿੱਚ ਇੱਕ ਪੰਥਕ ਕੌਂਸਲ ਦੀ ਸਥਾਪਨਾ ਕੀਤੀ ਗਈ ਸੀ, ਜਿਸ ਵਿੱਚ ਇਹ ਫੈਸਲਾ ਲਿਆ ਗਿਆ ਕਿ ਪੰਥਕ ਕੌਂਸਲ ਇੱਕ ਖੁਦਮੁਖਤਿਆਰ ਸੰਸਥਾ ਵਜੋਂ ਕੰਮ ਕਰੇਗੀ। ਇਹ ਸੰਸਥਾ ਦਾ ਮੁੱਖ ਮੰਤਵ ਪੰਥ ਦੀ ਖਿਲਰੀ ਹੋਈ ਸ਼ਕਤੀ ਨੂੰ ਇਕੱਠਿਆਂ ਕਰਨਾ ਯਤਨ ਕਰਨਾ ਤੇ ਪੰਥਕ ਕਾਰਜਾਂ ਦੀ ਇਕਸੁਰਤਾ ਲਿਆਉਣਾ ਸੀਗਾ। ਤੇ ਪੰਥਕ ਕੌਂਸਲ ਦਾ ਵਿਧੀ ਵਿਧਾਨ ਘਾਲਣੀ ਅਤੇ ਭਵਿੱਖੀ ਮਿਸ਼ਨ ਤੈਅ ਕਰਨ ਹਿੱਤ ਅੱਜ ਪੰਥਕ ਕੌਂਸਲ ਦੀ ਮੁੱਢਲੀ ਕਮੇਟੀ ਦਾ ਗਠਨ ਕੀਤਾ ਜਾਂਦਾ ਹੈ।
ਜਿਹਦੇ ਵਿੱਚ ਪ੍ਰਮੁੱਖ ਸੇਵਾਦਾਰ ਬੀਬੀ ਸਤਵੰਤ ਕੌਰ, ਭਾਈ ਬਲਦੀਪ ਰਾਮੂਵਾਲੀਆ ਸਿੱਖ ਇਤਿਹਾਸਕਾਰ ਦੇ ਸਿੱਖ ਨੇ, ਡਾਕਟਰ ਜਸਪਾਲ ਸਿੰਘ ਖਾਲਸਾ ਸਿੱਖ ਵਿਦਵਾਨ ਨੇ, ਐਡਵੋਕੇਟ ਪਰਮਜੀਤ ਸਿੰਘ ਭੰਗੂ ਸਿੱਖ ਵਿਦਵਾਨ ਨੇ, ਐਡਵੋਕੇਟ ਬਲਵੰਤ ਸਿੰਘ ਮੁਕਤਸਰ ਇਹ ਵੀ ਸਿੱਖ ਚਿੰਤਕ ਨੇ। ਇਹਨਾਂ ਨੂੰ ਇਹਨਾਂ ਵਿੱਚ ਸ਼ਾਮਲ ਕਰ ਗਿਆ। ਇਹਨਾਂ ਨੇ ਕਿਹਾ ਜੀ ਵਿਸ਼ਵ ਭਰ ਜਿਹੜੇ ਸਿੱਖ ਵਸਦੇ ਆ ਉਹਨਾਂ ਨੂੰ ਨਾਲ ਜੋੜਨ ਵਾਸਤੇ ਇਹਨਾਂ ਦਾ ਦਾਇਰਾ ਜਿਹੜਾ ਵਿਸ਼ਵ ਵਿਆਪੀ ਰੱਖਿਆ ਜਾਊਗਾ। ਪੰਥਕ ਨਿਸ਼ਾਨਿਆਂ ਦੀ ਪੂਰਤੀ ਲਈ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਇੱਕ ਪੰਥਕ ਇੱਕ ਸੁਰਤਾ ਕਮੇਟੀ ਦਾ ਗਠਨ ਕੀਤਾ ਜਾਵੇਗਾ। ਇਹਦੇ ਕਾਰਜ ਸਿੱਖ ਬੁੱਧੀਜੀਵੀਆਂ, ਵਿਦਵਾਨਾਂ, ਧਾਰਮਿਕ ਸ਼ਖਸੀਅਤਾਂ ਤੇ ਵੱਖ-ਵੱਖ ਜਥੇਬੰਦੀਆਂ ਦੇ ਇੱਕ ਥਿੰਕ ਟੈਂਕ, ਜਿਹਨੂੰ ਸਲਾਹਕਾਰ ਕਮੇਟੀ ਕਹਿੰਦੇ ਆ, ਗਠਿਤ ਕੀਤਾ ਜਾਵੇਗਾ। ਪੰਥਕ ਕੌਂਸਲ ਜਿਹੜੇ ਸਿੱਖ ਨੌਜਵਾਨ ਆ ਉਹਨਾਂ ਨੂੰ ਧਾਰਮਿਕ, ਸਮਾਜਿਕ, ਸੱਭਿਆਚਾਰਕ ਤੇ ਰਾਜਸੀ ਸਰੋਕਾਰਾਂ ਦੀ ਸੋਝੀ ਦੇਣ ਲਈ ਉਪਰਾਲੇ ਕੀਤੇ ਜਾਣਗੇ। ਇਹੋ ਜਿਹੀਆਂ ਬੀਬੀ ਜੀ ਨੇ ਗੱਲਾਂ ਕੀਤੀਆਂ ਵੀ ਇਹ ਕਰਾਂਗੇ ਅਸੀਂ, ਵੀ ਇਹ ਕੰਮ ਇੰਨਾ ਸੌਖਾ ਨਹੀਂ ਜਿੰਨਾ ਸੌਖਾ ਇਹਨਾਂ ਇੱਕ ਆਪਣੇ ਲੈਟਰ ਲਿਖ ਕੇ ਭੇਜਤਾ ਸਾਨੂੰ। ਇਹ ਕੰਮ ਕਾਫੀ ਡੂੰਘਾ ਵਾ ਤੇ ਕਾਫੀ ਅੱਗੇ ਤੱਕ ਜਾਣ ਵਾਲਾ ਵਾ। ਇਹ ਬੀਬੀ ਜੀ ਜਿਹੜੇ ਨੇ, ਇਹ ਸਿਆਸਤ ਇਹਨੂੰ ਪਤਾ ਨਹੀਂ ਵੀ ਸਿਆਸਤ ਤੇ ਧਰਮ ਜਿਹੜਾ ਨਾਲ ਨਾਲ ਚੱਲਦਾ, ਭਾਵੇਂ ਸਿਆਸਤ ਜਿਹੜੀ ਦੱਬੀ ਰਹੇ ਥੱਲੇ, ਧਰਮ ਉੱਪਰ ਰਵੇ, ਲੇਕਿਨ ਫੇਰ ਵੀ ਸਿਆਸਤ ਤੋਂ ਬਗੈਰ ਧਰਮ ਨਹੀਂ ਚੱਲਦਾ। ਤੁਹਾਨੂੰ ਪਤਾ ਹੋਏਗਾ, ਮੈਂ ਤੁਹਾਨੂੰ ਥੋੜੇ ਪਿੱਛੇ ਲੈ ਜਾ, ਜਦੋਂ ਅਕਾਲੀ ਮੋਰਚੇ ਲਾਉਂਦੇ ਹੁੰਦੇ ਸੀ ਨਾ, ਮੋਰਚੇ ਲਾਉਣ 'ਚ ਉਹ ਹਿੰਸਕ ਬਿਲਕੁਲ ਸ਼ਾਂਤਮਈ ਮੋਰਚੇ ਹੁੰਦੇ, ਡਾਂਗਾਂ ਖਾਂਦੇ ਸੀ, ਅੱਗੇ ਪੈ ਰਹਿੰਦੇ ਸੀ, ਅੰਗਰੇਜ਼ ਡਾਂਗਾਂ ਮਾਰੇ ਬਾਂਹ ਤੋੜ ਦਿੰਦੇ ਸੀ, ਲੱਤਾਂ ਤੋੜ ਦਿੰਦੇ ਸੀ, ਲੇਕਿਨ ਉਹ ਸੀ ਨਹੀਂ ਸੀ ਕਰਦੇ। ਜਦੋਂ 1937 ਦੀਆਂ ਚੋਣਾਂ ਆਈਆਂ, ਇਹਨਾਂ ਨੇ ਇਹ ਮਹਿਸੂਸ ਕੀਤਾ ਵੀ ਸਾਨੂੰ ਧਾਰਮਿਕ ਜਿਹੜੇ ਮੁੱਦੇ ਉਹਨਾਂ ਨੂੰ, ਜਿਹੜੇ ਧਾਰਮਿਕ ਮੁੱਦੇ ਆ ਉਹ ਪੂਰਾ ਕਰਨ ਵਾਸਤੇ ਸਾਨੂੰ ਬਕਾਇਦਾ ਤੌਰ ਤੇ ਕੋਈ ਜਿਹੜੀ ਆ ਸਿਆਸੀ ਸ਼ਕਤੀ ਦੀ ਲੋੜ ਆ। ਇਹਨਾਂ ਨੇ ਪਹਿਲੀ ਵਾਰੀ, ਕਿਉਂ 1920 ਚ ਅਕਾਲੀ ਦਲ ਬਣ ਗਿਆ ਸੀਗਾ, ਕਰੀਬ ਕਰੀਬ 17 ਸਾਲ ਬਾਅਦ ਪਹਿਲੀ ਵਾਰੀ ਚੋਣ ਲੜੀ ਸੀ ਤੇ ਸਿਆਸੀ ਤਾਕਤ ਹਾਸਲ ਕਰਨ ਵਾਸਤੇ। ਹੁਣ ਤੇ ਧਰਮ ਦੀ ਗੱਲ ਹੀ ਕੋਈ ਨਹੀਂ ਕਰਦਾ, ਹਰ ਕੋਈ ਕਹਿੰਦਾ ਮੈਨੂੰ ਮੁੱਖ ਮੰਤਰੀ ਬਣਾ ਦਿਓ। ਮਜੀਠੀਆ ਹੋਰੀ ਆਪਣੀ ਲਾਂਗੜ ਖਿੱਚੀ ਫਿਰਦੇ ਆ, ਸੁਖਬੀਰ ਹੋਰੀ ਆਪਣੀ ਲਾਂਗੜ ਖਿੱਚੀ ਫਿਰਦੇ ਆ, ਚੰਦੂ ਮਾਜਰੇ ਹੋਰੀ ਆਪਣੀ ਲਾਂਗੜ ਖਿੱਚੀ ਫਿਰਦੇ ਆ, ਮਨਪ੍ਰੀਤ ਅਲੀ ਆਪਣੀ ਲਾਂਗੜ ਖਿੱਚੀ ਫਿਰਦੇ ਆ, ਸਾਰੇ ਆਪਣੀ ਲਾਂਗੜ ਖਿੱਚੀ, ਮੈਂ ਮੁੱਖ ਮੰਤਰੀ ਬਣਨਾ, ਮੈਂ ਮੁੱਖ ਮੰਤਰੀ ਬਣਨਾ, ਪੱਲੇ ਕੱਖ ਨਹੀਂ ਕਿਸੇ ਦੇ। ਇਸ ਕਰਕੇ ਲੋੜ ਸੀ ਉਦੋਂ ਵੀ ਸਿਆਸਤ, ਧਰਮ ਵੀ ਸਿਆਸਤ ਤੋਂ ਬਗੈਰ ਨਹੀਂ ਚੱਲਦਾ, ਸਿਆਸਤ ਦੀ ਸ਼ਕਤੀ ਕੋਲ ਹੋਣੀ ਬਹੁਤ ਜ਼ਰੂਰੀ ਹੈ, ਲੇਕਿਨ ਧਰਮ ਦਾ ਕੁੰਡਾ ਉੱਤੇ ਜ਼ਰੂਰ ਹੈਵੀ ਹੋਣਾ ਚਾਹੀਦਾ। ਤੇ ਪੰਥਕ ਕੌਂਸਲ ਬਣਾਈ ਇਸ ਕਰਕੇ ਗਏ ਸੀ ਵੀ ਪੰਥਕ ਦਾ ਜਿਹੜਾ ਗਾ ਧਾਰਮਿਕ ਕੁੰਡਾ ਜਿਹੜਾ ਵਾ ਅਕਾਲੀ ਦਲ ਤੇ ਭਾਰੂ ਰਹੂਗਾ। ਲੇਕਿਨ ਬੀਬੀ ਜੀ ਨੇ ਜਦੋਂ ਦੀ ਬਣੀ ਏ, ਸਵਾਏ ਆ ਇੱਕ ਕਮੇਟੀ ਬਣਾਉਣ ਤੋਂ ਸਿਵਾ ਬੀਬੀ ਨੇ ਅਜੇ ਤੱਕ ਕੋਈ ਕੰਮ ਨਹੀਂ ਕੀਤਾ।
ਜੀ।
4 ਮਹੀਨੇ ਉਹ ਤੇ 2 ਮਹੀਨੇ, 6 ਮਹੀਨੇ ਲਗਭਗ ਲੰਘੇ। ਬੀਬੀ ਨੇ ਕੰਮ ਕਿਹੜਾ ਕੀਤਾ ਦੱਸੋ ਤੁਸੀਂ? ਕਿੱਥੇ ਧਰਮ ਪ੍ਰਚਾਰ ਕੀਤਾ ਵਾ? ਕਿੱਥੇ ਕੋਈ ਇਹਨਾਂ ਨੇ ਅੰਮ੍ਰਿਤ ਛਕਾਉਣ ਦਾ ਪ੍ਰੋਗਰਾਮ ਕੀਤਾ ਵਾ? ਕਿੱਥੇ ਕੋਈ ਬੱਚਿਆਂ ਨੇ ਜਾ ਕੇ ਗੱਲ ਕੀਤੀ? ਕਿਤੇ ਨਹੀਂ ਕੀਤੀ। ਇਸ ਕਰਕੇ ਸਿਰਫ ਗੱਲਾਂ ਨਾਲ ਕੜਾਹ ਨਹੀਂ ਬਣਨਾ। ਜੇ ਕੁਝ ਕਰੋਗੇ ਤੇ ਕੁਛ ਨਾ ਕੁਛ ਲੋਕ ਤੁਹਾਡੀ ਗੱਲ ਸੁਣਨਗੇ, ਨਹੀਂ ਕਰੋਗੇ ਤੇ ਲੋਕ ਕਹਿਣਗੇ ਚੰਗਾ ਜੀ, ਤੁਸੀਂ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ। ਜੀ।
ਅੱਛਾ, ਇਹ ਵੀ ਗੱਲ ਹੈ ਵੀ ਇਸ ਪੰਥਕ ਏਕਤਾ, ਜਦੋਂ ਅਸੀਂ ਬਿਕਰਮ ਮਜੀਠੀਆ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਸਾਰਿਆਂ ਨੂੰ ਇਕੱਠੇ ਲੈ ਕੇ ਤੁਰਨਾ ਹੈ। ਕੀ ਉਹਨਾਂ ਨੇ sukhbir badal ਨੂੰ ਆਪਣਾ ਲੀਡਰ ਮੰਨ ਲਿਆ ਉਸ ਕਿਸਮ ਦੇ ਨਾਲ ਕਿ sukhbir badal ਲਿਆਓ, ਪੰਜਾਬ ਬਚਾਓ? ਕਿਉਂਕਿ ਉਹਨਾਂ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਉਹ ਹੈਸ਼ਟੈਗ ਲੱਗ ਜਾਂਦਾ ਨਾ, sukhbir badal ਹੋਣੀ ਅੱਜ ਕੱਲ੍ਹ ਪੰਜਾਬ 'ਚ ਪ੍ਰਚਾਰ ਕਰ ਰਹੇ ਨੇ, ਤਾਂ ਉਹ ਉਹਨਾਂ ਦੀ ਮੁਹਿੰਮ ਚੱਲ ਰਹੀ ਹੈ, ਪੰਜਾਬ ਬਚਾਓ, sukhbir badal ਲਿਆਓ। ਇਹਦਾ ਮਤਲਬ ਇਹ ਹੈ ਕਿ ਉਹ ਮੰਨ ਚੁੱਕੇ ਨੇ ਕਿ ਸੀਐਮ ਫੇਸ ਤਾਂ ਸਾਡਾ sukhbir badal ਹੋਏਗਾ, ਬਿਕਰਮ ਮਜੀਠੀਆ ਵੀ ਉਹਨੂੰ ਥਾਪੜੀ ਦਿੰਦੇ ਨੇ ਤੇ ਸਾਰੇ ਉਹਦੇ ਝੰਡੇ ਥੱਲੇ ਆ ਜਾਓ, ਤੇ ਇਹੀ ਪੰਥਕ ਏਕਤਾ ਆ।
ਜਿਹੜਾ ਮਜੀਠੀਆ ਜੀ, ਮਜੀਠੀਏ ਨੇ ਤੁਹਾਨੂੰ ਇਸ ਗੱਲ ਦਾ ਪਤਾ ਵੀ ਉਹਨੇ ਆਪਣੀ ਜਿਹੜੀ ਆ ਉਹ ਸ਼ੁਰੂ ਕੀਤੀ ਤੇ ਜੀਰੇ ਵਿੱਚ ਉਹਨੇ ਗੱਲ ਕਹੀ ਆ ਵੀ ਸਾਡੇ ਉਮੀਦਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਗੇ ਮੁੱਖ ਮੰਤਰੀ 2027 ਚ। ਪਹਿਲਾਂ ਕਲੀਅਰ ਨਹੀਂ ਸੀ ਕਰਦਾ। ਹੁਣ ਇਹ ਗੱਲ ਹੈ ਵੀ ਬਿਕਰਮ ਮਜੀਠੀਆ ਤੇ ਛੁੱਲੀ ਛੱਡ ਦਿੰਦਾ ਵਾ ਵੀ ਪੰਥਕ ਏਕਤਾ ਕਰਾਵਾਂਗੇ। ਪੰਥਕ ਏਕਤਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਕੋਈ ਵੀ ਕਰਨ ਲਈ ਤਿਆਰ ਨਹੀਂ। ਜਿਹੜੇ ਲੀਡਰ ਨੂੰ ਮਰਜ਼ੀ ਪੁੱਛ ਲਓ ਵੀ ਤੁਸੀਂ ਇਹ ਜਿਹੜੀ ਬਿਕਰਮ ਸਿੰਘ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਇਕੱਠੇ ਹੋਣ ਲਈ ਤਿਆਰ ਜੇ ਤੁਸੀਂ, ਉਹਦੇ ਕਰਕੇ ਤਾਂ ਛੱਡ ਕੇ ਆਏ ਆ, ਹੁਣ ਕਿਹੜੇ ਮੂੰਹ ਨਾਲ ਜਾਣ ਉੱਥੇ? ਇਸ ਕਰਕੇ ਸੁਖਬੀਰ ਸਿੰਘ ਬਾਦਲ ਜਿੰਨੇ ਮਰਜ਼ੀ ਮੀਟਿੰਗਾਂ ਕਰ ਲੇ, ਜੋ ਮਰਜ਼ੀ ਕਰ ਲੇ, ਤੇ ਸੁਖਬੀਰ ਇਹ ਛੁੱਲੀ ਛੱਡ ਦੇਵੇ ਵੀ ਮੈਂ ਪੰਥਕ ਏਕਤਾ, ਉਹ ਸੰਭਵ ਨਹੀਂ ਹੈਗਾ। ਹਾਂ, ਮਾਨ ਕਹਿੰਦਾ ਜੀ sukhbir badal ਨੂੰ ਆਪਣਾ ਜਿਹੜਾ ਵਾ ਉਮੀਦਵਾਰ ਮੰਨਣ ਲਈ ਤਿਆਰ, ਲੀਡਰ ਮੰਨਣ ਲਈ ਤਿਆਰ, ਮੰਨਦੇ ਕੋਈ ਗੱਲ ਨਹੀਂ, ਕਰ ਲਿਓ ਆਪਣਾ। ਲੇਕਿਨ ਬਾਕੀ ਦੋ ਤਿੰਨ ਦਲ ਤਾਂ ਹੋਰ ਹੈਗੇ ਆ ਨਾ ਮਜ਼ਬੂਤ ਜਿਹੜੇ ਹੈਗੇ ਨੇ, ਉਹਨਾਂ ਦਾ ਕੀ ਬਣੂਗਾ? ਮਾਨ ਨਾਲੋਂ ਕਈ ਹਿੱਸੇ ਉਹ ਦਲ ਮਜ਼ਬੂਤ ਨੇ। ਜਿਸ ਤਰੀਕੇ ਨਾਲ ਧਾਮੀ ਨੂੰ ਇੰਟਰਨੈਸ਼ਨਲ ਪੰਥਕ ਦਲ ਯੂਕੇ ਨੇ ਅੱਜ ਆੜੇ ਹੱਥੀਂ ਲਿਆ, ਉਹਦੇ ਨਾਲ ਅਕਾਲੀ ਦਲ ਤੇ ਵੀ ਧੱਬਾ ਲੱਗਦਾ। ਉਹ ਕਹਿੰਦੇ ਵੀ ਤੂੰ ਬਾਦਲ ਦਲ ਦਾ ਜਿਹੜਾ ਵਾ ਉਹ ਆਂਹਦਾ ਮੈਂ ਸਿਪਾਹ ਸਲਾਰ ਆ, ਮੈਂ ਤੇ ਸੁਖਬੀਰ ਸਿੰਘ ਬਾਦਲ ਦਾ ਸਿਪਾਹੀ ਆ, ਤੇ ਸਿਪਾਹੀ ਕਹਿ ਕੇ ਤੈਨੂੰ ਬਕਾਇਦਾ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਸੰਬੋਧਨ ਕੀਤਾ ਵਾ। ਹੁਣ ਇੰਟਰਨੈਸ਼ਨਲ ਪੰਥਕ ਦਲ ਯੂਕੇ ਜਿਹੜਾ ਵਾ ਉਹਦੇ ਪ੍ਰਧਾਨ ਹੈਗੇ ਰਘਬੀਰ ਸਿੰਘ, ਮੁੱਖ ਪ੍ਰਬੰਧਕ ਹੈ ਪਰਮਜੀਤ ਸਿੰਘ ਢਾਡੀ, ਰਘਬੀਰ ਸਿੰਘ ਮਾਲੜੀ ਹੈਗੇ ਨੇ ਮੀਤ ਪ੍ਰਧਾਨ, ਮੁੱਖ ਬੁਲਾਰਾ ਤੇ ਜਨਰਲ ਸਕੱਤਰ ਹੈਗੇ ਨੇ ਕਪਤਾਨ ਸਿੰਘ। ਇਹਨਾਂ ਨੇ ਇੰਨੀ ਗੱਲ ਕਹੀ ਆ ਵੀ ਧਾਮੀ ਸਾਹਿਬ ਮੈਨੂੰ ਇਹ ਦੱਸ ਦਿਓ ਤੁਸੀਂ ਤੇ ਤੇ sukhbir Singh badal ਨੇ ਇੱਕ ਫੈਸਲਾ ਕੀਤਾ ਸੀਗਾ ਵੀ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ 11 ਮੈਂਬਰੀ ਕਮੇਟੀ ਬਣਾਈ ਜਾਵੇ। ਅੱਜ ਉਹ ਕਮੇਟੀ ਕਿੱਥੇ ਆ? ਉਹ ਦੱਸ ਦਿਓ ਕਮੇਟੀ ਕਿੱਥੇ ਅੱਜ? ਦੂਸਰਾ, ਤੁਸੀਂ ਇਹ ਗੱਲ ਕਹੀ ਸੀ ਕਿ ਵੀ delhi ਦੇ ਵਿੱਚ ਵੱਡਾ ਮੁਜ਼ਾਹਰਾ ਕਰਨਾ ਵਾ, ਇੱਕ ਦਿਨ ਪਹਿਲਾਂ ਉਹ ਮੁਜ਼ਾਹਰਾ ਰੱਦ ਕਿਉਂ ਕਰ ਦਿੱਤਾ ਗਿਆ? ਫਿਰ ਉਹ ਇਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਜੇ ਉਹ ਕਮੇਟੀ ਨਹੀਂ ਹੈਗੀ ਤੇ 2 ਦਸੰਬਰ 2024 ਨੂੰ ਅਕਾਲ ਤਖਤ ਦੀ ਫਸੀਲ ਤੋਂ ਜਥੇਦਾਰ ਅਕਾਲ ਤਖਤ ਨੇ ਇਹ ਗੱਲ ਕਹੀ ਸੀਗੀ ਵੀ ਜਿਹੜੇ ਅੱਜ ਹੁਕਮਨਾਮੇ ਜਾਰੀ ਕੀਤੇ ਗਏ ਨੇ, ਉਹ ਹੁਕਮਨਾਮੇ ਸ਼੍ਰੋਮਣੀ ਕਮੇਟੀ ਦੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਲਾਗੂ ਕਰਾਵੇ। ਕੀ ਤੁਸੀਂ ਆਪਣੀ ਡਿਊਟੀ ਭੁਗਤਾਈ? ਤੁਸੀਂ ਉਹ ਜ਼ਿੰਮੇਵਾਰੀ ਨਿਭਾਈ ਆਪਣੀ? ਤੁਸੀਂ ਕੀ ਕੀਤਾ? ਤੁਸੀਂ ਫਿਰ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦੀ ਕਮੇਟੀ ਬਣਾਈ, ਉਹ ਕਮੇਟੀ ਕਿੱਥੇ, ਉਹਦੀ ਰਿਪੋਰਟ ਕਿੱਥੇ ਕੀ ਦੱਸ ਦਿਓ ਸਾਨੂੰ। ਉਹਨਾਂ ਨੇ ਇਹੋ ਜਿਹੇ ਸਵਾਲ ਕੀਤੇ ਆ ਜਿਹੜੇ ਇੱਕ ਨੇ ਕਿ ਵੀ ਅਕਾਲ ਤਖਤ ਦੇ ਉੱਤੇ bhagwant mann ਹੋਰੀ ਮੁੱਖ ਮੰਤਰੀ ਹੋਰੀ ਕੋਈ ਸਬੂਤ ਲੈ ਕੇ ਗਏ ਸੀ ਕਾਲੇ ਬੈਗ ਭਰ ਕੇ, ਜਿਹੜਾ ਸ਼੍ਰੋਮਣੀ ਕਮੇਟੀ ਨੂੰ ਭੇਜ ਦਿੱਤਾ ਗਿਆ ਸੀ, ਉਹਦੀ ਜਨਤਕ ਨਹੀਂ ਕੀਤਾ ਜਾਂਦਾ ਜੀ। ਕੀ ਉਹਨੇ ਕਿਹਾ, ਕੀ ਨਹੀਂ ਕਿਹਾ ਉਹਨਾਂ ਨੇ। ਇਸ ਕਰਕੇ ਉਹਨਾਂ ਨੇ ਕਿਹਾ ਵੀ ਜਿਹੜੇ SGPC ਦੇ ਘਪਲੇ ਨੇ, ਏਡੇ ਵੱਡੇ ਘਪਲੇ ਨੇ, ਤੇ ਧਾਮੀ ਸਾਹਿਬ ਤੁਸੀਂ ਸਿਰਫ ਤੇ ਸਿਰਫ 2027 ਦੀਆਂ ਚੋਣਾਂ ਦੀ ਘਪਲੇ ਕਰਵਾ ਰਹੇ ਹੋ, ਇਹਨਾਂ ਦੀ ਸੁਤੰਤਰ ਜਾਂਚ ਕਰੋ ਤੇ ਇਹ ਜਿਹੜੀ ਆ ਪੈੜਾਂ ਤੁਹਾਡੇ ਘਰ ਤੱਕ ਵੀ ਚਲੇ ਜਾਣੀਆਂ ਨੇ। ਉਹਨਾਂ ਨੇ ਗੱਲਾਂ ਤਾਂ ਕੀਤੀਆਂ ਬੜੀਆਂ ਟਿਕਾ ਟਿਕਾ ਤੇ ਬੜੀਆਂ ਸਹੀ ਕੀਤੀਆਂ ਨੇ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਇਹਨਾਂ ਨੂੰ, ਭਾਈ ਬਿਕਰਮ ਸਿੰਘ ਮਜੀਠੀਆ ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ, ਸਟੇਜ ਤੇ ਖਲੋ ਕੇ ਮੈਂ ਆਹ ਕਰ ਦੂੰਗਾ, ਅੜਿੰਗ ਕੇ ਕਹੇ, ਜੋ ਮਰਜ਼ੀ ਕਵੇ, ਮੈਨੂੰ ਇਹ ਦੱਸ ਦਿਓ ਅੱਜ ਤੱਕ ਕੋਈ ਸਿੰਸੀਅਰ ਆਗੂ ਜਾਂ ਸਿੰਸੀਅਰ ਵਿਅਕਤੀ ਦੇ ਘਰ ਗਿਆ? ਉਹੀ ਬੰਦੇ ਗਏ ਨੇ ਜਿਨ੍ਹਾਂ ਨੇ ਇਹਨਾਂ ਤੋਂ ਪਹਿਲਾਂ ਫਾਇਦੇ ਲਏ ਜਾਂ ਜਿਨ੍ਹਾਂ ਗਾਂਹ ਲੈਣੇ ਨੇ। ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਜਿਹੜਾ ਬਿਕਰਮ ਮਜੀਠੀਆ ਉਹ ਅੱਜ ਵੀ ਦੋਸ਼ੀ ਹੈ, ਉਹ ਲੁਟੇਰਾ ਵਾ, ਉੱਤੇ ਕਈ ਪ੍ਰਕਾਰ ਦੀਆਂ ਊਜਾਂ ਲੱਗੀਆਂ ਨੇ। ਇਸ ਕਰਕੇ ਜੋ ਸਟੇਜਾਂ ਤੇ ਕਹਿੰਦਾ ਤੇ ਉਹ ਅਕਾਲੀ ਦਲ ਦੀਆਂ ਵੋਟਾਂ ਜੋੜ ਨਹੀਂ ਰਿਹਾ, ਉਹ ਅਕਾਲੀ ਦਲ ਦੀਆਂ ਵੋਟਾਂ ਤੋੜ ਰਿਹਾ। ਕਦੀ ਵੀ ਪੰਜਾਬ ਦੇ ਲੋਕਾਂ ਨੇ ਇਹਨਾਂ ਗੱਲਾਂ ਨੂੰ ਬਰਦਾਸ਼ਤ ਨਹੀਂ ਕੀਤਾ ਤੇ ਨਾ ਬਰਦਾਸ਼ਤ ਕਰਨਗੇ ਜੀ।
ਅਗਲੇ ਦਿਨਾਂ ਦੇ ਵਿੱਚ ਕਹਿੰਦੇ ਰਾਜ ਸਭਾ ਜਿਹੜੇ ਮੈਂਬਰ ਜਾਣੇ ਨੇ ਉਹਨਾਂ ਦੇ ਇਲੈਕਸ਼ਨ ਹੈ ਤੇ ਹਰਿਆਣੇ ਦੇ ਵਿੱਚੋਂ bjp ਕੋਈ ਬਹੁਤ ਵੱਡਾ ਦਾਅ ਖੇਡ ਸਕਦੀ ਹੈ, ਜਿਹਦੇ ਨਾਲ ਪੰਜਾਬ ਦੀ ਸੱਤਾ ਨੂੰ ਵੀ ਸਿੱਧਤ ਕੀਤਾ ਜਾ ਸਕਦਾ ਹੈ। ਕਹਿੰਦੇ ਗ੍ਰਹਿ ਮੰਤਰੀ amit shah ਇਹਨਾਂ ਮਾਮਲਿਆਂ ਨੂੰ ਲੈ ਕੇ ਕਾਫੀ ਦਿਲਚਸਪੀ ਰੱਖ ਰਹੇ ਨੇ ਕਿ ਜੇ ਪੰਜਾਬ ਵਾਲਿਆਂ ਨੂੰ ਖੁਸ਼ ਕਰਨਾ ਹੈ ਜਾਂ ਉੱਥੇ ਆਪਣੇ ਪੈਰ ਪੱਕੇ ਕਰਨੇ ਨੇ ਤਾਂ ਹਰਿਆਣੇ ਦੇ ਵਿੱਚੋਂ ਕੋਈ ਸਿੱਖ ਫੇਸ ਜਾਂ ਫਿਰ ਹਰਿਆਣੇ ਦੇ ਵਿੱਚੋਂ ਜਿਵੇਂ ਰਵਨੀਤ ਬਿੱਟੂ ਲੈ ਗਏ ਸੀ ਉਧਰਲੇ ਪਾਸਿਓਂ, ਏਦਾਂ ਹੀ ਸੁਨੀਲ ਜਾਖੜ ਜਾਂ ਕਿਸੇ ਹੋਰ ਤੇ ਦਾਅ ਖੇਡਿਆ ਜਾ ਸਕਦਾ। ਪੱਟੀ ਸਾਹਿਬ, ਉਹ ਕਿਹੜਾ ਚਿਹਰਾ ਹੋ ਸਕਦਾ ਹੈ ਜਿਹਦੇ ਨਾਲ bjp ਇੱਕ ਤੀਰ ਨਾਲ ਕਈ ਨਿਸ਼ਾਨੇ ਲਾ ਸਕਦੀ ਹੈ ਜੇ ਰਾਜ ਸਭਾ 'ਚ ਕੋਈ ਭੇਜਣ ਦੀ ਗੱਲ ਹੈ, ਤੇ ਕੀ ਇਹਦੇ ਨਾਲ bjp ਨੂੰ ਪੰਜਾਬ 'ਚ ਫਾਇਦਾ ਹੋ ਜਾਊਗਾ?
ਵੇਖੋ ਜੀ, bjp ਦੀ ਇੱਥੇ ਪੁੱਠੀ ਵੀ ਲਟਕ ਜਾਵੇ ਨਾ, ਰਾਜ ਸਭਾ ਦੇ ਵਿੱਚ ਜਿੰਨੇ ਮਰਜ਼ੀ ਸਿੱਖ ਭੇਜ ਦੇਵੇ, ਲੋਕਾਂ ਦੇ ਵਿੱਚ ਸ਼ੰਕਾ ਭਰਪੂਰ ਪਾਰਟੀ, ਲੋਕਾਂ ਨੂੰ ਉੱਤੇ ਵਿਸ਼ਵਾਸ ਹੀ ਨਹੀਂ ਹੈਗਾ। ਉਹ ਕਹਿੰਦੇ ਵੀ ਜੇ ਪੰਜਾਬ ਦੇ ਵਿੱਚ ਇਹ ਰਾਜ ਕਰਨ ਵਾਸਤੇ ਆ ਗਏ ਤੇ ਅਸੀਂ ਸੇਫ ਨਹੀਂ। ਲੋਕ ਆਪਣੀ ਸਿਕਿਉਰਿਟੀ ਨੂੰ ਖਤਰਾ ਮੰਨਦੇ ਆ। ਤੇ ਮੈਂ ਅੱਗੇ ਵੀ ਕਿਹਾ ਸੀ, amit shah ਵਰਗੇ ਬੰਦੇ ਕਹਿੰਦੇ ਆ ਵੀ ਮੈਨੂੰ ਪੰਜਾਬ ਦੀ ਸਿਆਸਤ ਬਾਰੇ ਕੋਈ ਸਮਝ ਨਹੀਂ ਆਉਂਦੀ। ਤੇ ਮੈਂ ਇਹ ਗੱਲ ਕਹਿੰਦਾ ਵਾਂ, ਜਿਨ੍ਹਾਂ ਨੇ ਇਹ ਸ੍ਰਿਸ਼ਟੀ ਸਿਰਜੀ ਹੈ ਬ੍ਰਹਮਾ ਨੇ, ਉਹ ਵੀ ਪੰਜਾਬ ਦੀ ਸਿਆਸਤ ਬਾਰੇ ਇਹੋ ਕੁਝ ਹੀ ਕਹਿਣਗੇ। ਤੁਹਾਨੂੰ ਪਤਾ ਨਾ, ਇੱਕ ਚੁਟਕਲਾ ਜਿਹਾ ਚੱਲਿਆ ਸੀਗਾ ਵੀ ਨਵੰਬਰ ਦੇ ਮਹੀਨੇ ਜਦੋਂ ਪ੍ਰਧਾਨ ਕਿਸੇ ਬਣਨਾ ਹੁੰਦਾ ਨਾ, ਪਹਿਲੇ ਦਿਨ ਤੇ ਪਤਾ ਹੁੰਦਾ ਵੀ 15 ਦਿਨ ਪਹਿਲਾਂ ਪਤਾ ਹੁੰਦਾ ਵੀ ਜਿਹਨੇ ਬਣਨਾ ਉਹਨੂੰ ਪਤਾ ਹੁੰਦਾ, ਤੇ ਸਰਦਾਰ parkash singh badal ਨੂੰ ਪਤਾ ਹੁੰਦਾ, ਗੁਰੂ ਰਾਮਦਾਸ ਨੂੰ ਪਤਾ ਹੁੰਦਾ। ਜਦੋਂ 8 ਦਿਨ ਰਹਿ ਜਾਂਦੇ ਆ ਨਾ, ਜਿਹਨੇ ਬਣਨਾ ਉਹਨੂੰ ਨਹੀਂ ਪਤਾ, ਗੁਰੂ ਰਾਮਦਾਸ ਨੂੰ ਤੇ ਬਾਦਲ ਨੂੰ ਪਤਾ ਹੁੰਦਾ। ਤੇ ਜਦੋਂ 8 ਬਾਹਰ ਰਹਿ ਜਾਂਦੇ ਆ, ਆਂਦਾ ਉਦੋਂ ਗੁਰੂ ਰਾਮਦਾਸ ਨੂੰ ਨਹੀਂ ਪਤਾ ਹੁੰਦਾ, ਉਦੋਂ ਬਾਦਲ ਨੂੰ ਪਤਾ ਹੁੰਦਾ। ਇਸ ਕਰਕੇ ਲੋਕ ਇਹਨਾਂ ਤੇ ਵਿਸ਼ਵਾਸ ਕਰਨ ਲਈ ਤਿਆਰ ਨਹੀਂ। ਇਹ ਜਿੰਨੇ ਮਰਜ਼ੀ ਚਿਹਰੇ ਭੇਜ ਦੇਣ, ਜੋ ਮਰਜ਼ੀ ਕਰਨ, ਰਵਨੀਤ ਬਿੱਟੂ ਤੇ ਕੌਣ ਵਿਸ਼ਵਾਸ ਕਰਦਾ ਵਾ? ਹਰਦੀਪ ਪੁਰੀ ਦਾ ਪੰਜਾਬ 'ਚ ਕੀ ਹੈ? ਜੇ ਇਹੋ ਜਿਹੇ ਦੋ ਚਾਰ ਸਿੱਪਾ, ਮਨਜਿੰਦਰ ਸਿੰਘ ਸਿਰਸਾ ਨੂੰ ਕੌਣ ਪੁੱਛਦਾ ਪੰਜਾਬ ਦੇ ਵਿੱਚ? ਇਹੋ ਜਿਹੇ ਚਿਹਰੇ ਜਿੰਨੇ ਲੀਡਰ ਜਿੰਨੇ ਮਰਜ਼ੀ ਭੇਜ ਦਿਓ, ਕੋਈ ਫਰਕ ਨਹੀਂ ਪੈਣ ਵਾਲਾ। ਜਿੰਨਾ ਚਿਰ ਤੁਸੀਂ ਲੋਕਾਂ ਦੇ ਦਿਲ ਨਹੀਂ ਜਿੱਤਦੇ, ਲੋਕਾਂ ਨੂੰ ਆਪਣੀ ਜਿਹੜੀ ਸੀ ਉਹ ਰਾਏ ਨਹੀਂ ਦਿੰਦੇ ਵੀ ਅਸੀਂ ਤੁਹਾਡੇ ਭਲੇ ਲਈ ਕੰਮ ਕਰ ਰਹੇ ਹਾਂ। ਲੇਕਿਨ ਜਦੋਂ ਕਿਉਂ ਪੰਜਾਬ ਦੇ ਵਿੱਚ ਜਿਹੜੀ ਵੋਟ ਡੋਮੀਨੇਟ ਕਰਦੇ ਨੇ ਉਹ ਕਿਸਾਨ ਨੇ, ਮਜ਼ਦੂਰ ਨੇ। ਕਿਸਾਨ ਤੇ ਮਜ਼ਦੂਰ ਤੇ ਇਹ ਦੁਕਾਨਦਾਰ ਇਹਨਾਂ ਦੇ ਹੱਕ 'ਚ ਨਹੀਂ ਹੈ bjp ਦੇ 'ਚ। ਕਿਸਾਨਾਂ ਨੂੰ ਜਦੋਂ bjp ਦੇਖਦੀ ਨਾ, ਅੱਗੇ ਉਹ 750 ਕਿਸਾਨਾਂ ਦੀ ਲਾਸ਼ਾਂ ਦਿਸਣ ਲੱਗ ਪੈਂਦੀਆਂ ਉਹਨਾਂ ਨੂੰ। ਥੋੜਾ ਜ਼ੁਲਮ ਕੀਤਾ ਉਹਦੇ ਇਹਨਾਂ ਨੇ। ਇਸ ਕਰਕੇ ਜਿੰਨੇ ਮਰਜ਼ੀ ਉੱਥੇ ਆਪਣੇ ਪ੍ਰਪੰਚ ਰੱਖ ਜੋ ਮਰਜ਼ੀ ਕਰ ਲਏ। ਆ ਝੀਂਡੇ ਨੇ ਕੀ ਕਿਹਾ? ਉਹਨੇ ਕਿਹਾ ਨਾਇਬ ਸਿੰਘ ਸੈਣੀ ਨੂੰ, ਤੈਨੂੰ ਪੱਗ ਬੰਨ੍ਹ ਕੇ ਪੰਜਾਬ ਜਾਣ ਦਾ ਅਧਿਕਾਰ ਕੋਈ ਨਹੀਂ, ਇੱਥੇ ਸਾਡੇ ਪੰਥਕ ਮਸਲੇ ਉਲਝੇ ਪਏ ਨੇ। ਹਰਿਆਣੇ ਦੇ ਵਿੱਚ ਸਾਡੇ ਪੰਥਕ ਮਸਲੇ ਦੇ ਉਲਝੇ ਪਏ ਨੇ। ਤੁਹਾਨੂੰ ਪਤਾ ਵੀ ਜਿਹੜਾ ਉਹ ਮਾਮਲਾ ਸੀ ਇਹਨਾਂ ਦਾ, ਪੰਜਾਬ ਜਿਹੜਾ ਹੈਗਾ ਇਹਨਾਂ ਦਾ ਮਾਮਲਾ ਹੈਗਾ ਸੀਗਾ ਆਪਣਾ ਬਜਟ ਦਾ, ਹਰਿਆਣਾ ਕੋਲ ਬਜਟ ਦਾ ਜਿਹੜਾ ਮਾਮਲਾ ਸੀਗਾ, ਉਹ ਅਜੇ ਤੱਕ ਵੇਖੋ ਤੁਸੀਂ ਲਟਕਿਆ ਪਿਆ ਵਾ। ਉਹ ਉੱਥੋਂ ਦੇ ਜੁਡੀਸ਼ੀਅਲ ਕਮਿਸ਼ਨ ਚਲਾ ਗਿਆ ਵਾ, ਉਦੋਂ ਦਾ ਸ਼ਾਇਦ ਕੋਰਟ 'ਚ ਵੀ ਚਲੇ ਗਿਆ ਹੋਵੇ ਕਿਤੇ ਨਾ ਕਿਤੇ। ਇਸ ਕਰਕੇ ਇਹ ਮਾਮਲੇ ਉਹ ਕਹਿੰਦੇ ਪਹਿਲਾਂ ਇੱਥੇ ਇਹ ਹੱਲ ਕਰ ਸਾਡੇ ਮਾਮਲੇ।
ਫਿਰ ਪੰਜਾਬ ਜਾ ਕੇ ਗੱਲ ਕਰੀ। ਜਦੋਂ ਉਹਨੇ ਇੰਨੀ ਵੱਡੀ ਗੱਲ ਕਹਿ ਦਿੱਤੀ, ਉਹਦਾ ਲੋਕਾਂ ਦੇ ਅਸਰ ਹੋਣਾ ਵੀ ਵਾਕਿਆ ਜਿਹੜੀ ਆ bjp ਆ, ਅੱਗਾ ਦੌੜ ਤੇ ਪਿੱਛਾ ਚੌੜ ਦੀ ਕਹਾਣੀ ਇਹਦੀ ਹੈਗੀ ਆ। ਪੰਜਾਬ 'ਚ ਆ ਕੇ ਜੋ ਕਰ ਰਹੇ ਨੇ ਗਲਤ ਕਰ ਰਹੇ ਨੇ, ਪਹਿਲਾਂ ਉੱਥੋਂ ਦੇ ਸਿੱਖਾਂ ਨੂੰ ਖੁਸ਼ ਕਰ ਲੈਣ, ਫਿਰ ਗੱਲ ਕਰਾਂਗੇ ਆਪਾਂ ਜੀ।
ਸਹੀ ਗੱਲ ਹੈ। ਉਧਰ ਕਹਿੰਦੇ ਕੇਂਦਰ ਨੇ ਬਾਂਹ ਮਰੋੜੀ ਜਿਹੜੀ ਪੰਜਾਬ ਦੇ ਅਫਸਰਸ਼ਾਹੀ ਦੀ, ਜਿਹੜੀ ਕਰਪਟ ਅਫਸਰਸ਼ਾਹੀ ਹੈ, ਉਹਨਾਂ ਵਾਲੇ ਪਾਸੇ ਨੂੰ ਤੁਰੀ ਹੋਈ ਹੈ। ਇੱਕ ਤਾਂ ਉਹ ਸਾਬਕਾ ਆਈਏਐਸ ਜਿਹੜੇ ਨੇ, ਮੁੱਖ ਸਕੱਤਰ ਵੀ ਰਹੇ ਨੇ ਪੰਜਾਬ ਦੇ, ਉਹਨਾਂ ਵਾਲੇ ਪਾਸੇ ਨੂੰ ਤੁਰ ਪਏ, ਕਰਪਸ਼ਨ ਦਾ ਕੇਸ ਜਿਹੜਾ ਉਹ ਅੱਗੇ ਚੱਲੂਗਾ। ਇੱਕ ਆ ਡੀਆਈਜੀ ਭੁੱਲਰ ਵਾਲਾ ਆਪਾਂ ਦੇਖਿਆ ਸੀਗਾ ਕਿ ਉਹ ਪਿਛਲੇ ਦਿਨਾਂ ਦੇ ਵਿੱਚ ਉਹਦੇ 'ਚ ਵੀ ਦੇ ਦਿੱਤਾ, ਰਾਹ ਪੱਧਰਾ ਕਰ ਦਿੱਤਾ ਗਿਆ। ਅਸੀਂ ਇਹ ਸਮਝੀਏ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਅਫਸਰਸ਼ਾਹੀ ਦੇ ਕਰਪਸ਼ਨ ਵਾਲੇ ਮਾਮਲੇ ਨੇ, bjp ਉਹਨਾਂ ਦਾ ਵੀ ਆਧਾਰ ਬਣਾਏਗੀ ਕਿ ਦੇਖੋ ਅਸੀਂ ਤੋਂ ਕਲੀਨ ਚਿੱਟ ਦਿੱਤੀ, ਮਤਲਬ ਕਿ ਅਸੀਂ ਹਰੀ ਝੰਡੀ ਦੇ ਦਿੱਤੀ ਤੇ ਠੋਕੀ ਆਓ ਜਿਹਨੂੰ ਠੋਕਣਾ, ਭਾਵੇਂ ਉਹ ਅਮਰੂਦਾਂ ਦੇ ਘੁਟਾਲੇ ਵਾਲੇ ਹੋਣ, ਭਾਵੇਂ ਐਕਸਾਈਜ਼ ਘੁਟਾਲੇ ਵਾਲੇ ਹੋਣ, ਭਾਵੇਂ ਸਾਰੇ, ਇਹਨਾਂ ਸਾਰਿਆਂ ਨੂੰ ਜਿਵੇਂ ਕਹਿੰਦੇ ਕਿ ਕਾਂ ਮਾਰ ਕੇ ਟੰਗਣ ਵਾਲੇ ਕੰਮ ਵਾਲੇ ਪਾਸੇ ਤੁਰਿਆ ਜਾ ਰਿਹਾ।
9 ਮਾਰਚ 2009 ਨੂੰ ਇੱਕ ਸ਼ਿਕਾਇਤ ਵਿਜੀਲੈਂਸ ਨੂੰ ਤੁਲਸੀ ਰਾਮ ਮਿਸ਼ਰਾ ਨੇ ਦਿੱਤੀ ਸੀਗੀ ਤੇ 9 ਨੰਬਰ ਹੀ FI ਕੱਟੀ ਗਈ ਸੀ। ਉਹਦੇ ਵਿੱਚ ਉਹਦਾ ਇੱਕ ਉਹਦੇ ਨਾਲ ਪਲਾਟ ਸੀ ਤੇ ਉਹਦੀ ਰਜਿਸਟਰੀ ਕਰਨ ਦੇ ਬਦਲੇ ਉਦੋਂ ਇੰਡਸਟਰੀ ਆਫ ਜਿਹੜੇ ਹੈਗੇ ਸੀ ਆਪਣੇ ਡਿਪਾਰਟਮੈਂਟ, ਕਮਰਸ਼ੀਅਲ ਡਿਪਾਰਟਮੈਂਟ, ਉਹਦੇ ਡਾਇਰੈਕਟਰ ਕਮ ਸੈਕਟਰੀ ਸੀਗੇ ਜੰਜੂਆ ਸਾਹਿਬ, ਵੀਕੇ ਜੰਜੂਆ। ਇਹਨਾਂ ਨੇ ਉਹਦੇ ਕੋਲੋਂ 5 ਲੱਖ ਦੀ ਰਿਸ਼ਵਤ ਮੰਗੀ ਸੀ ਤੇ 2 ਲੱਖ ਰਿਸ਼ਵਤ ਦੇਣ ਗਿਆ ਤੇ ਉਹਨੇ ਵਿਜੀਲੈਂਸ ਦਾ ਰੇਡ ਕਰਾ ਦਿੱਤਾ। ਰੈੱਡ ਹੈਂਡਡ 2 ਲੱਖ ਨਾਲ ਫੜਿਆ ਗਿਆ ਸੀ ਬੰਦਾ। 2010 ਦੇ ਵਿੱਚ ਪੰਜਾਬ ਦੇ ਰਾਜਪਾਲ ਨੇ ਇਹਨੂੰ ਪ੍ਰੋਸੀਕਿਊਸ਼ਨ ਜਿਹੜਾ ਸੀ ਉਹ ਆਜ਼ਾਦ ਦੇ ਦਿੱਤੀ। 2015 ਟ੍ਰਾਇਲ ਕੋਰਟ ਨੇ ਇਹਨੂੰ ਡਿਸਚਾਰਜ ਕਰ ਦਿੱਤਾ ਗਿਆ, ਕਿਹਾ ਵੀ ਇਹ ਤੋਂ ਸੈਂਟਰ ਦੀ ਮਨਜ਼ੂਰੀ ਨਹੀਂ ਹੈਗੀ, ਸੈਂਟਰ ਦੀ ਮਨਜ਼ੂਰੀ ਲੈ ਕੇ ਆਓ। 2016 ਵਿੱਚ ਜਿਹੜਾ ਤੁਲਸੀ ਰਾਮ ਇੱਕ ਮਿਸ਼ਰਾ ਸੀਗਾ, ਉਹ ਹਾਈ ਕੋਰਟ ਵਿੱਚ ਅਪੀਲ ਕਰਦਾ ਹੈ ਤੇ 2018 ਵਿੱਚ ਪੰਜਾਬ ਸਰਕਾਰ ਨੇ ਕੇਂਦਰ ਦੀ ਸੈਕਸ਼ਨ ਨੂੰ ਜਿਹੜੀ ਲਾਈ ਸੀ ਉਹ ਰੱਦ ਕਰਤਾ। 2023 ਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਸਾਰੇ ਦਸਤਾਵੇਜ਼ ਕੇਂਦਰ ਨੂੰ ਭੇਜਣ ਲਈ ਕਿਹਾ ਤੇ 3 ਮਹੀਨੇ ਸਮਾਂ ਦਿੱਤਾ ਕਿ ਕੇਂਦਰ 3 ਮਹੀਨੇ 'ਚ ਇਹਦੇ ਤੇ ਆਪਣਾ ਫੈਸਲਾ ਸੁਣਾਵੇ, ਤੇ ਇਹਦੇ ਤੇ ਭੇਜੇ ਹੀ ਨਹੀਂ। ਜਦੋਂ ਇਹਨਾਂ ਨੇ ਭੇਜੇ ਨਹੀਂ ਗਏ ਤੇ 2000 ਮੁੜ ਕੇ 25 ਦੇ ਵਿੱਚ ਹਾਈ ਕੋਰਟ ਨੇ 50,000 ਜੁਰਮਾਨਾ ਕੀਤਾ ਸੀ ਪੰਜਾਬ ਸਰਕਾਰ ਨੂੰ ਵੀ ਤੁਸੀਂ ਤੁਹਾਨੂੰ ਕਿਹਾ ਸੀ ਵੀ ਭੇਜੋ, ਤੁਸੀਂ ਰਿਕਾਰਡ ਭੇਜਿਆ ਕੋਈ ਨਹੀਂ ਉਹਨਾਂ ਨੂੰ। ਇਹਨਾਂ ਨੂੰ ਫਿਰ ਸਮਾਂ ਦਿੱਤਾ ਵੀ 1 ਮਹੀਨੇ 'ਚ ਭੇਜੋ ਤੁਸੀਂ। ਇਹਨਾਂ ਨੇ 28 ਨਵੰਬਰ 2025 ਨੂੰ ਫਾਈਲ ਭੇਜੀ। ਤੀਜਾ ਫੈਸਲਾ ਜਿਹੜਾ ਹੁਣ ਆ ਗਿਆ ਵਾ, ਉਹਦੇ ਫੈਸਲੇ ਦੇ ਬਾਅਦ ਉਹਨਾਂ ਮਨਜ਼ੂਰੀ ਦੇ ਦਿੱਤੀ ਵੀ ਲਓ ਅਸੀਂ ਤੁਸੀਂ ਕੇਸ ਚਲਾ ਸਕਦੇ, ਮਨਜ਼ੂਰੀ ਦੇ ਦਿੱਤੀ ਆ। ਤੇ 2023 ਦੇ ਵਿੱਚ ਵੀਕੇ ਜੰਜੂਆ ਰਿਟਾਇਰ ਹੋ ਜਾਂਦੇ ਨੇ। ਵੀਕੇ ਜੰਜੂਆ 1928 88 ਬੈਚ ਦੇ ਇਹ ਆਈਏਐਸ ਅਫਸਰ ਨੇ। ਇਹ ਪਹਿਲਾਂ ਆਈਆਰਐਸ ਚੁਣੇ ਗਏ ਸੀ, ਮੁੜ ਕੇ ਫਿਰ ਐਗਜ਼ਾਮ ਤੇ ਫਿਰ ਆਈਏਐਸ ਬਣ ਗਏ।
ਤੇ ਅਨੁਰਾਗ ਤਿਵਾੜੀ ਜਿਹੜਾ ਸੀਗਾ ਉਦੋਂ ਜਦੋਂ 22 ਚ ਸਰਕਾਰ ਬਣਦੀ ਇਹਨਾਂ ਦੀ, ਉਹਨੂੰ ਹਟਾ ਕੇ ਇੱਕ ਇਮਾਨਦਾਰ ਬੰਦੇ ਨੂੰ ਹਟਾ ਕੇ ਇਸ ਕਰਪਟ ਬੰਦੇ ਨੂੰ ਇਹਨਾਂ ਚੀਫ ਸੈਕਟਰੀ ਲਾਇਆ ਸੀਗਾ ਵੀ ਸਾਡਾ ਕਮਾਊ ਪੁੱਤ। ਇਸ ਕਰਕੇ ਹੁਣ ਉਹਨਾਂ ਦੇ ਖਿਲਾਫ ਕੇਸ ਚੱਲੇਗਾ, ਕਿਉਂਕਿ ਇਹਦੇ ਵਿੱਚ ਹਾਈ ਕੋਰਟ ਦੀ ਇਨਵੋਲਵਮੈਂਟ ਆ। ਜੇ ਹਾਈ ਕੋਰਟ ਦੀ ਇਨਵੋਲਵਮੈਂਟ ਨਾ ਹੁੰਦੀ ਤੇ ਸ਼ਾਇਦ ਇਹ ਕੇਸ ਰਫਾ ਦਫਾ ਤੋਂ ਹੋ ਹੀ ਚੁੱਕਾ ਸੀ ਜੀ।
ਸਹੀ ਗੱਲ ਆ। ਉਦੋਂ ਦੂਜੇ ਪਾਸੇ ਹਾਈ ਕੋਰਟ ਤੋਂ ਪੰਜਾਬ ਸਰਕਾਰ ਨੂੰ ਝਟਕਾ ਲੱਗਿਆ, ਕਹਿੰਦੇ ਜਿਹੜੀ ਉਹ ਜ਼ਮੀਨ ਤਬਾਦਲਾ ਕਰਨਾ ਸੀਗਾ ਆਪਣਾ ਪਟਿਆਲੇ ਵਾਲੀ ਪਾਵਰਕੌਮ ਦੀ ਜ਼ਮੀਨ ਸੀ, ਕੀ ਸਰਕਾਰ ਇਹੋ ਜਿਹੇ ਮਾਮਲਿਆਂ ਤੋਂ ਕੋਈ ਸਬਕ ਸਿੱਖੇਗੀ ਕਿ ਘੱਟੋ ਘੱਟ ਪੰਜਾਬ ਦਾ ਸਰਮਾਇਆ ਜਾਂ ਸਰਕਾਰੀ ਤੌਰ ਦੇ ਉੱਤੇ ਜੋ ਵੀ ਆ ਉਹਨੂੰ ਤੇ ਬਚਾ?
ਨਹੀਂ, ਝਟਕਾ ਨਹੀਂ ਲੱਗਾ, ਝਟਕਾ ਨਹੀਂ ਲੱਗਾ ਅਜੇ ਤੱਕ। ਉਹ ਜਿਹੜੀ ਜ਼ਮੀਨ ਸੀਗੀ ਉਹ ਇਹਨਾਂ ਨੇ ਹਾਈ ਕੋਰਟ 'ਚ ਕੇਸ ਜਾਣ ਦੇ ਬਾਵਜੂਦ ਹੀ ਟ੍ਰਾਂਸਫਰ ਕਰਤੀ ਸੀ। ਹਾਈ ਕੋਰਟ ਨੇ ਉਹ ਮਾਮਲਾ ਸਟੇ ਕਰਤਾ, ਸਟੇਟਸ ਕੋ ਜੋ ਬਣਿਆ ਬਣਿਆ ਰਹਿਣ ਦਿਓ। ਇਹਦੀ 14 ਕਿ 16 ਤਰੀਕ ਪਾਤੀ ਆ ਮਾਰਚ, ਤੁਸੀਂ ਆਪਣਾ ਰਿਕਾਰਡ ਲੈ ਕੇ ਆਓ, ਤੁਸੀਂ ਕੀ ਕੀਤਾ ਕੀ ਨਹੀਂ ਕੀਤਾ। ਉਹ ਰਾਹਤ ਆ, ਹਾਲ ਦੀ ਘੜੀ ਲਾਸਟ ਫੈਸਲਾ ਹਾਈ ਕੋਰਟ ਨੇ ਤੇ ਨਹੀਂ ਦਿੱਤਾ, ਰਾਹਤ ਜ਼ਰੂਰ ਦੇਤੀ ਆ ਵੀ ਇਮੀਡੀਏਟਲੀ ਅਗਲੀ ਜਿਹੜੀ ਕਾਰਵਾਈ ਕਰਨੀ ਸੀ ਉਹ 50 ਏਕੜ ਜ਼ਮੀਨ ਵੇਚਣ ਦੀ ਤੇ ਅਗਾਂਹ ਕਾਰਵਾਈ ਕਰਨ ਦੀ, ਉਹ ਰੁਕ ਗਈ ਹਾਲ ਦੀ ਘੜੀ। ਇਹ ਮਾਰਚ ਦੇ ਵਿੱਚ ਉਹ ਹਾਈ ਕੋਰਟ ਤੇ ਕੀ ਫੈਸਲਾ ਦਿੰਦੀ ਹੈ ਕੀ ਨਹੀਂ ਦਿੰਦੀ, ਉਹ ਸਮਾਂ ਦੱਸੂਗਾ ਜੀ।
ਬਿਲਕੁਲ ਬਿਲਕੁਲ। ਇੱਕ ਵਾਰੀ ਤਾਂ ਚਲੋ ਇਹ ਕਹਿ ਸਕਦੇ ਹਾਂ ਕਿ ਠੰਡ ਢੰਡੋਲਾ ਹੋ ਗਿਆ ਤੇ ਮਾਮਲਾ ਜੇ ਹਾਈ ਕੋਰਟ ਸਰਕਾਰ ਨੂੰ ਅੱਗੇ ਦੀ ਅੱਗੇ ਹੋਰ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਤਾਂ ਫਿਰ ਇਹ ਤੇ ਵੀ ਯੂ ਟਰਨ ਲੈਣਾ ਪੈ ਸਕਦਾ। ਆਪਾਂ ਉਹ ਜਿਹੜੀ SIR ਦਾ ਰੌਲਾ ਹੈ, ਕਹਿੰਦੇ ਉਹਦੇ ਤੇ ਵੀ ਨੋਟੀਫਿਕੇਸ਼ਨ ਜਾਰੀ ਹੋ ਗਿਆ। ਵੈਸੇ ਤਾਂ aam aadmi party ਜਾਂ ਬਾਕੀ ਪਾਰਟੀਆਂ ਚਰਚਾ ਹੈਗੀ ਆ ਕਿ ਭਾਈ ਅਸੀਂ ਆਪਣਾ ਬਚਾਅ ਆਪਣਾ ਕਿਵੇਂ ਕਰਨਾ, ਕਿਤੇ ਵੋਟਾਂ ਕੱਟੀਆਂ ਗਈਆਂ ਜਾਂ ਸਮੀਕਰਨ ਬਦਲ ਗਏ ਤਾਂ ਕੀ ਬਣੇਗਾ। ਕੀ SIR ਵਾਕਈ ਪੰਜਾਬ ਦੇ ਪੱਖ 'ਚ ਜਾਏਗੀ? ਕਈ ਕਹਿੰਦੇ ਨੇ ਜੀ ਪ੍ਰਵਾਸੀਆਂ ਦੀਆਂ ਵੋਟਾਂ ਚਲੋ ਕੱਟੀਆਂ ਜਾਣਗੀਆਂ ਜਾਂ ਉਹਦੇ ਨਾਲ ਪੰਜਾਬ ਨੂੰ ਫਾਇਦਾ ਹੋ ਜਾਏਗਾ।
ਵੇਖੋ, SIR ਦਾ ਜਿਹੜਾ ਜ਼ਿਆਦਾ ਇਫੈਕਟ ਆ ਨਾ, ਉਹ ਪੈਂਦਾ ਯੂਪੀ ਦੇ ਵਿੱਚ, ਉਹ ਪੈਂਦਾ ਵਾ ਜਾ ਕੇ ਅਸਾਮ ਦੇ ਵਿੱਚ, ਉਹ ਪੈਂਦਾ ਵਾ ਪੱਛਮੀ ਬੰਗਾਲ ਦੇ ਵਿੱਚ, ਉਹ ਪੈਂਦਾ ਜਾ ਕੇ ਬਿਹਾਰ ਦੇ ਵਿੱਚ। ਸਾਡੇ ਇੱਥੇ ਨਹੀਂ ਪੈਂਦਾ ਬਹੁਤਾ। ਇੱਥੇ ਜ਼ਿਆਦਾ ਲੋਕ ਉਹੀ ਵਸੇ ਨੇ ਜਿਹੜੇ ਪਹਿਲਾਂ ਰਹਿੰਦੇ ਸੀ ਇੱਥੇ। ਬਹੁਤ ਘੱਟ ਲੋਕ ਜਿਹੜੇ ਬਾਹਰੋਂ ਆ ਕੇ ਵਸੇ ਨੇ, ਤੇ ਬਾਹਰੋਂ ਆਸੇ ਜਿਹੜੇ ਮੁਕਤ ਰੱਖੇ ਉਹਨਾਂ ਤੇ ਫਿਰ ਤੁਸੀਂ ਆਪ ਕੱਢਣ ਨੂੰ ਤਿਆਰ ਫਿਰਦੇ ਵੀ ਕੱਢੋ ਇਹਨਾਂ ਨੂੰ ਇੱਥੋਂ। ਸਾਡੇ ਕਿਵੇਂ ਕਹਿੰਦੇ ਨੇ ਕੱਢੋ ਇਹਨਾਂ ਪ੍ਰਵਾਸੀਆਂ ਨੂੰ ਇੱਥੋਂ। ਇਸ ਕਰਕੇ ਉਹਨਾਂ ਦੇ ਭਰੋਸਾ ਵੀ ਪਵੇ, ਲੇਕਿਨ ਆਮ ਲੋਕਾਂ ਦਾ ਸਹੀ ਪਵੇ। ਲੇਕਿਨ ਇਹ ਜ਼ਰੂਰ ਗੱਲ ਆ, ਇਹਦੇ ਵਿੱਚ ਜਿਹੜੀ ਗਲਤ ਵੋਟਾਂ ਬਣੀਆਂ ਉਹ ਕੱਟੀਆਂ ਜਾਣਗੀਆਂ। ਜਿਹੜੇ ਮਰ ਗਏ ਨੇ ਬੰਦੇ ਅਜੇ ਵੀ ਵੋਟਾਂ ਤੁਰੇ ਆਉਂਦੇ ਨੇ, ਉਹਨਾਂ ਦੀਆਂ ਵੋਟਾਂ ਨਿਕਲ ਜਾਣਗੀਆਂ, ਹੋਰ ਕੋਈ ਨਹੀਂ। 23 ਸਟੇਟਾਂ ਦੇ ਵਿੱਚ ਉਹਨਾਂ ਨੇ ਕਿਹਾ SI ਕਰਾਉਣੀ। ਅਜੇ ਮਾਮਲਾ ਮੈਂ ਹਾਈ ਕੋਰਟ ਜਾਊਗਾ, ਹਾਈ ਕੋਰਟ ਕੀ ਕਰਦੀ ਹੈ, Supreme Court ਜਾਊਗਾ, ਇਹ ਮਾਮਲਾ ਹਾਲ ਦੀ ਘੜੀ ਲਟਕ ਜਾਣਾ ਜੀ।
ਸ਼ੁਕਰੀਆ ਪੱਟੀ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ, ਮਿਹਰਬਾਨੀ।